ਅੱਜ ਲਾਈਵ ਹੋ ਕੇ ਵੇਖਦੇ ਹਾਂ ਤੇ ਕੁਝ ਆਪਾਂ ਨੇ ਮੇਨ ਜਿਹੜੀ ਅੱਜ ਆਪਣੀ ਗੱਲ ਹੈ ਉਹ ਇਹ ਹੈ ਵੀ ਕਿ ਦੇਖੋ ਜੀ, ਜਿਹੜੀ ਸਾਡੇ ਅੰਦਰ ਆਤਮਾ ਹੁੰਦੀ ਹੈ ਕਿ ਨਹੀਂ ਹੁੰਦੀ, ਆਤਮਾ ਬਾਰੇ ਸਵਾਲ ਹੈ, ਉਹਦਾ ਜਵਾਬ ਦੇ ਰਹੇ ਹਾਂ ਕਿ ਕਿਉਂਕਿ ਕਈ ਲੋਕਾਂ ਦੇ ਮਨਾਂ ਵਿੱਚ ਇਹ ਹੁੰਦਾ ਵੀ ਸਾਡੇ ਅੰਦਰ ਜਿਹੜੀ ਆਤਮਾ ਹੁੰਦੀ ਹੈ, ਜਦੋਂ ਨਿਕਲ ਜਾਂਦੀ ਹੈ ਤਾਂ ਸਾਡੇ ਦਰਦ ਨਹੀਂ ਹੁੰਦਾ, ਤਾਂ ਸਾਨੂੰ ਕੁਝ ਨਹੀਂ ਪਤਾ ਲੱਗਦਾ, ਤੇ ਜਿਹੜਾ ਕੁਛ ਇੱਦਾਂ ਦਾ ਕੁਛ ਨਿਕਲਦਾ ਹੋਊਗਾ। ਤਾਂ ਗੁਰਮੁਖ ਪਿਆਰਿਓ, ਗੁਰਬਾਣੀ ਮੁਤਾਬਕ ਜਿਹੜਾ ਹੈ ਸਾਡੇ ਅੰਦਰੋਂ ਕੁਛ ਨਹੀਂ ਨਿਕਲਦਾ। ਇਹਨਾਂ ਗੱਲਾਂ ਨੂੰ ਲੈ ਕੇ ਕਬੀਰ ਸਾਹਿਬ ਨੇ ਸਵਾਲ ਕੀਤੇ ਸੀ, ਕਹਿੰਦੇ ਪੰਡਤ ਜੀ, ਕਹਿੰਦੇ ਕਾਂਸੀ ਤੇ ਧੁਨ ਉਪਜੈ ਧੁਨ ਕਾਂਸੀ ਜਾਈ, ਕਾਂਸੀ ਫੂਟੀ ਪੰਡਤਾ ਧੁਨ ਕਹਾਂ ਸਮਾਈ। ਕਹਿੰਦੇ ਇੱਕ ਗੱਲ ਦੱਸੋ ਵੀ ਇੱਕ ਕੈਂ ਦਾ ਭਾਂਡਾ ਹੁੰਦਾ, ਉਹਨਾਂ ਸਮਿਆਂ ਦੇ ਵਿੱਚ ਪੁਰਾਣੇ ਕਾਂਸੀ ਦੇ ਛੰਨੇ ਹੁੰਦੇ ਸੀ, ਉਹਨਾਂ ਦੇ ਵਿੱਚੋਂ ਬੜੀ ਆਵਾਜ਼ ਆਉਂਦੀ ਸੀ, ਬੜੀਆਂ ਆਵਾਜ਼ਾਂ ਆਉਂਦੀਆਂ ਜਦੋਂ ਉਹਦੇ ਆਪਾਂ ਥੋੜ੍ਹਾ ਜਿਹਾ ਹੱਥ ਲਾਉਂਦੇ ਸੀ। ਸੋ ਜਦੋਂ ਉਹ ਕਾਂਸੀ ਦਾ ਭਾਂਡਾ ਇਹਦੀ ਵਿੱਚੋਂ ਆਵਾਜ਼ ਆਉਂਦੀ, ਫਿਰ ਉਹ ਹਟ ਵੀ ਜਾਣੀ ਸੀ ਆਵਾਜ਼, ਕਿਉਂਕਿ ਉਹ ਆਪਦੀ ਪੂਰੀ ਰੇਂਜ ਪੂਰੀ ਕਰਕੇ ਬੰਦ ਹੋ ਜਾਂਦੀ। ਕਬੀਰ ਸਾਹਿਬ ਨੇ ਪੰਡਤ ਨੂੰ ਸਵਾਲ ਕਰਤਾ, ਕਹਿੰਦੇ ਕਬੀਰ ਜੀ ਜਦੋਂ ਪੰਡਤ ਜੀ ਜਦੋਂ ਕਾਂਸੀ ਦੇ ਭਾਂਡੇ 'ਚੋਂ ਆਵਾਜ਼ ਆਉਂਦੀ ਹੈ ਤੇ ਆਵਾਜ਼ ਜਦੋਂ ਆਉਣੋਂ ਹਟ ਜਾਂਦੀ ਹੈ, ਫਿਰ ਉਹ ਕਿੱਥੇ ਚਲੀ ਜਾਂਦੀ? ਕੋਈ ਜਵਾਬ ਨਹੀਂ ਆਇਆ। ਫਿਰ ਕਹਿੰਦਾ ਜਦੋਂ ਫੁੱਟ ਜਾਂਦਾ ਕਾਂਸੀ ਦਾ ਭਾਂਡਾ, ਫਿਰ ਉਹ ਆਵਾਜ਼ ਕਿੱਥੇ ਜਾਂਦੀ ਹੈ? ਜਿਹੜੀ ਪਹਿਲਾਂ ਆਵਾਜ਼ਾਂ ਆਉਂਦੀਆਂ ਸੀ ਫਿਰ ਕਿਉਂ ਨਹੀਂ ਆਉਂਦੀਆਂ? ਉਹ ਕਹਿੰਦੇ ਜੀ ਨਿਰੁੱਤਰ ਹੋ ਗਿਆ ਪੰਡਤ ਜੀ। ਜਦੋਂ ਪੰਡਤ ਨਿਰੁੱਤਰ ਹੋ ਗਿਆ ਤਾਂ ਉਹਨੂੰ ਦੱਸਿਆ ਵੀ ਇਹ ਜਿਹੜੇ ਸਾਡੇ ਸਰੀਰ ਨੇ ਪੰਛੀਆਂ ਦੇ, ਪਸ਼ੂਆਂ ਦੇ, ਇਹ ਜਿੰਨਾ ਚਿਰ ਸਾਬਤ ਨੇ ਨਾ, ਸਰੀਰ ਸਹੀ ਨੇ, ਓਨਾ ਚਿਰ ਇਹਨਾਂ 'ਚੋਂ ਆਵਾਜ਼ਾਂ ਆਉਂਦੀਆਂ ਨੇ। ਜਦੋਂ ਸਾਡੇ ਦਿਮਾਗ ਨੂੰ ਖੂਨ ਜਾਂ ਆਕਸੀਜਨ ਨਾ ਮਿਲੀ ਤਾਂ ਦਿਮਾਗ ਦੀ ਮੌਤ ਹੋ ਜਾਂਦੀ ਹੈ ਤੇ ਆਵਾਜ਼ਾਂ ਆਉਣੋਂ ਹਟ ਜਾਂਦੀਆਂ ਨੇ, ਸਾਡੀ ਮੌਤ ਹੋ ਜਾਂਦੀ ਹੈ। ਨਿਕਲਦਾ ਇਹਦੇ ਵਿੱਚੋਂ ਕੁਛ ਨਹੀਂ। ਕਹਿੰਦੇ ਜੀ ਨਿਕਲਦਾ ਜੇ ਤਾਂ ਹੀ ਹੈ ਜਦੋਂ ਮੰਨ ਲਓ ਹੁਣ ਆਪਣੇ ਚੁੰਡੀ ਵੱਢੀ ਜਾਂਦੀ ਹੈ, ਕੋਈ ਦਰਦ ਹੁੰਦਾ ਤਾਂ ਸੱਟ, ਜਦੋਂ ਕੋਈ ਚੀਜ਼ ਨਿਕਲ ਕੇ ਕਿਹੜੀ ਚੀਜ਼ ਨਿਕਲਦੀ ਹੈ ਜਿਹੜੀ ਤੋਂ ਬਾਅਦ ਆਪਣੇ ਦਰਦ ਨਹੀਂ ਹੁੰਦਾ? ਮੈਂ ਆਖਿਆ ਭਲੇ ਮਾਨਸੋ ਗੁਰਮੁਖ ਪਿਆਰਿਓ, ਉਹ ਭਲਿਓ, ਦੇਖੋ ਤੁਸੀਂ ਇਉਂ ਦੱਸੋ, ਜਦੋਂ ਆਪਾਂ ਹੌਸਪੀਟਲ ਦੇ ਵਿੱਚ ਹੁੰਦੇ ਹਾਂ, ਉੱਥੇ ਆਪਣੇ ਨਾ ਆਪਣੀ ਛਾਤੀ 'ਤੇ ਕਟਰ ਚੱਲਦੇ ਆ ਜਦੋਂ ਦਿਲ ਦਾ ਆਪਰੇਸ਼ਨ ਕਰਦੇ ਆ, ਜਿਹੜੇ ਪੱਥਰ ਵੱਢਣ ਵਾਲੇ ਕਟਰ ਨੇ ਇਹਨਾਂ ਨਾਲ ਹੱਡ ਚੀਰਿਆ ਜਾਂਦਾ। ਉਦੋਂ ਮੈਨੂੰ ਇਹ ਦੱਸੋ ਵੀ ਜਿਹੜੀ ਸਾਡੀ, ਜਿਹਨੂੰ ਤੁਸੀਂ ਆਤਮਾ ਮੰਨਦੇ ਹੋ, ਸਾਡੇ ਅੰਦਰ ਹੀ ਹੁੰਦੀ ਹੈ ਕਿ ਬਾਹਰ ਹੁੰਦੀ ਹੈ?
ਕਿ ਉਹ ਵਿੱਚੋਂ ਨਿਕਲ ਕੇ ਡਾਕਟਰ ਦੇ ਪਿਛਲੇ ਪਾਸੇ ਖੜ੍ਹ ਜਾਂਦੀ ਹੈ ਜਾਂ ਕਿਸੇ ਕੋਨੇ 'ਚ, ਹੌਸਪੀਟਲ ਦੇ ਕਿਸੇ ਕੋਨੇ 'ਚ ਲੁਕ ਜਾਂਦੀ ਹੈ? ਕਹਿੰਦਾ ਜੀ ਉਦੋਂ ਤਾਂ ਵਿੱਚ ਹੀ ਹੁੰਦੀ ਹੈ। ਮੈਂ ਕਿਹਾ ਜਦੋਂ ਉਦੋਂ ਵਿੱਚ ਹੁੰਦੀ ਹੈ ਫਿਰ ਆਤਮਾ ਫਿਰ ਇਹ ਕਿਉਂ ਨਹੀਂ ਕਹਿੰਦੀ ਵੀ ਭਾਈ ਮੇਰੇ ਦਰਦ ਹੁੰਦਾ? ਚੁੱਪ। ਮੈਂ ਕਿਹਾ ਇਹ ਸਾਡੇ ਦਿਮਾਗ ਦੀ ਉਪਜ ਹੈ ਆਤਮਾ ਤੇ ਮਨ, ਤੇ ਇਹ ਜਿਹੜਾ ਦਿਮਾਗ ਹੈ ਨਾ, ਦਿਮਾਗ ਦੇ ਵਿੱਚੋਂ ਜਦੋਂ ਦਿਮਾਗ ਨੂੰ ਮੌਤ ਹੋ ਗਈ, ਦਿਮਾਗ ਦੀ ਡੈੱਡ ਹੋ ਗਿਆ, ਭਾਵੇਂ ਆਪਣੀ ਮੌਤ ਤੋਂ ਬਾਅਦ ਵੀਹ ਕੁ ਮਿੰਟ ਬਾਅਦ ਦੇ ਵਿੱਚ ਦਿਮਾਗ ਦੀ ਮੌਤ ਹੁੰਦੀ ਹੈ, ਪਰ ਮੌਤ ਤਾਂ ਹੁੰਦੀ ਹੈ ਨਾ। ਜਦੋਂ ਦਿਮਾਗ ਦੀ ਮੌਤ ਹੋ ਹੀ ਗਈ ਫਿਰ ਉਹਨੇ ਸਾਨੂੰ ਕੀ ਦੱਸਣਾ। ਤੇ ਇਹ ਤਾਂ ਬੇਹੋਸ਼ ਕੀਤੇ ਤੋਂ ਨਹੀਂ ਦੱਸਦਾ ਕੁਝ। ਜਦੋਂ ਆਪਣੇ ਟੀਕਾ ਲੱਗ ਜਾਂਦਾ ਹੈ, ਬੇਹੋਸ਼ ਹੋਣ ਤੋਂ ਬਾਅਦ ਹੀ ਇਹ ਤਾਂ ਦਰਦ ਹੈ ਜਿਹੜਾ ਉਹਨੂੰ ਦੱਸਣੋਂ ਹਟ ਜਾਂਦਾ। ਇਸ ਕਰਕੇ ਸਾਡੇ ਵਿੱਚੋਂ ਆਤਮਾ ਨਾਂ ਦੀ ਕੋਈ ਚੀਜ਼ ਨਹੀਂ ਨਿਕਲਦੀ, ਤੇ ਨਾ ਹੀ ਉਹਦਾ ਕੋਈ ਅੱਗੇ ਉਹਨੇ ਹਿਸਾਬ ਕਿਤਾਬ ਦੇਣਾ ਹੁੰਦਾ ਤੇ ਨਾ ਹੀ ਲੈਣਾ ਹੁੰਦਾ। ਸਾਡਾ ਸਾਰਾ ਹਿਸਾਬ ਕਿਤਾਬ ਜਿਉਂਦੇ ਜੀ ਇੱਥੇ ਹੀ ਹੁੰਦਾ ਹੈ। ਮਾੜੇ ਕੰਮਾਂ ਦੇ ਮਾੜੇ ਫਲ, ਚੰਗੇ ਕੰਮਾਂ ਦੇ ਚੰਗੇ ਫਲ। ਹਾਂ, ਚੰਗੇ ਕੰਮ ਕਰਨ ਲਈ, ਚੰਗੀ ਬੁੱਧੀ ਬਣਾਉਣ ਲਈ, ਚੰਗੀ ਬੁੱਧੀ ਦੇ ਮਾਲਕ ਬਣਨ ਲਈ ਸਾਨੂੰ ਵਿਵੇਕ ਦੀ ਲੋੜ ਹੈ, ਗਿਆਨ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਤੇ ਉਸ ਤੋਂ ਇਲਾਵਾ ਸਾਡੇ ਕੋਲੇ ਕੋਈ ਹੋਰ ਚਾਰਾ ਨਹੀਂ ਹੈਗਾ। ਗਿਆਨ ਗੁਰੂ ਤੋਂ ਬਿਨਾਂ, ਸ਼ਬਦ ਗੁਰੂ ਤੋਂ ਬਿਨਾਂ ਅਸੀਂ ਆਪਣੇ ਬੁੱਧੀ ਨੂੰ ਸਵਾਰ ਨਹੀਂ ਸਕਦੇ। ਤੇ ਨਹੀਂ ਤਾਂ ਫਿਰ ਗਿਆਨ ਗੁਰੂ ਤੋਂ ਬਿਨਾਂ ਜਿਹੜੀ ਸਾਡੀ ਬੁੱਧੀ ਹੈ ਉਹ ਮਨ ਦੇ ਪਿੱਛੇ ਲੱਗ ਕੇ ਨਾ, ਇੱਕ ਮਨ ਹੈ ਜਿਹੜਾ ਮਨ ਹੈ, ਬਾਣੀ ਵਿੱਚ ਮਨ ਤੇ ਆਤਮਾ ਇਹਨਾਂ ਨੂੰ ਇੱਕੋ ਹੀ ਮੰਨਿਆ ਗਿਆ ਹੈ। ਤੇ ਜਿਹੜਾ ਮਨ ਦੇ ਮਨ ਦੀ ਜਿਹੜੀ ਮਨ ਦੀ ਭਾਵਨਾ ਹੁੰਦੀ ਹੈ ਉਹਦੇ ਪਿੱਛੇ ਬੁੱਧੀ ਲੱਗ ਜਾਂਦੀ ਹੈ। ਤੇ ਇਸੇ ਨੂੰ ਕਬੀਰ ਸਾਹਿਬ ਨੇ ਕਿਹਾ ਸੀ, ਕਹੋ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੁੰਘੈ ਨਿਤ ਭੇਡ। ਕਹਿੰਦੇ ਅੱਜ ਇੱਕ ਇਹੋ ਜਿਹੀ ਖੇਡ ਹੋਈ ਹੋਈ ਹੈ ਵੀ ਚੁੰਘਣਾ ਤਾਂ ਲੇਲੇ ਨੇ ਭੇਡ ਨੂੰ ਸੀ, ਪਰ ਭੇਡ ਨੂੰ ਲੇਲਾ ਚੁੰਘ ਰਿਹਾ ਹੈ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਇਹ ਹੈ ਜਿਹੜਾ ਸਾਡਾ ਤੇ ਜਿਹੜਾ ਸਾਡਾ ਮਨ ਹੈ ਨਾ, ਉਹਦੇ ਪਿੱਛੇ ਜਦੋਂ ਬੁੱਧੀ ਲੱਗਦੀ ਹੈ, ਮਾੜੇ ਪਾਸੇ ਜਾਂਦੀ ਹੈ, ਤਾਂ ਸਾਡੀ ਹਾਲਤ ਹੈ ਜਿਹੜੀ ਉਹ ਮਾੜੀ ਹੋ ਜਾਂਦੀ ਹੈ। ਜੇ ਮਨ ਬੁੱਧੀ ਦੇ ਪਿੱਛੇ ਲੱਗੇ ਤਾਂ ਜਿਹੜੀ ਸਾਡੀ ਹਾਲਤ ਹੈ ਸੋਹਣੀ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਸਾਡੀ ਬੁੱਧੀ ਦੇ ਮਗਰ ਸਾਡਾ ਮਨ ਲੱਗਣਾ ਚਾਹੀਦਾ ਹੈ।
ਸੋ ਆਪਾਂ ਆਤਮਾ ਨਾਂ ਦੀ ਇਹਦੇ ਉੱਤੇ ਤੁਹਾਡਾ ਕੋਈ ਸਵਾਲ ਹੋਇਆ, ਉਹਦੇ ਵੀ ਆਪਾਂ ਜਵਾਬ ਦੇਵਾਂਗੇ, ਕਿਉਂਕਿ ਅੱਜ ਇੱਧਰ ਆ ਬੇਨਤੀਆਂ ਹੋਣ ਲੱਗ ਗਈਆਂ ਤੇ ਇਸ ਕਰਕੇ ਮੈਂ ਇੱਥੇ ਹੀ ਬੰਦ ਕਰਦਾ। ਅੱਗੇ ਆਪਾਂ ਉਹ ਕਰਾਂਗੇ, ਕੋਈ ਤੁਹਾਡਾ ਸਵਾਲ ਜਵਾਬ ਹੋਵੇ ਤਾਂ ਜ਼ਰੂਰ। ਆਪਾਂ ਇੱਕ ਮਿੰਟ ਰੁਕੀ ਜਾਂਦੇ ਹਾਂ, ਚਲੋ ਇਹਨੂੰ ਲੰਘ ਹੀ ਜਾਣ ਦਿਓ। ਸੋ ਆਪਾਂ ਚੁਬਾਰੇ ਵਿੱਚ ਬੈਠੇ ਸੀ ਆਪਣੇ ਇੱਥੇ ਵੀ ਕੋਈ ਆਵਾਜ਼ ਕਿਸੇ ਪਾਸਿਓਂ ਡਿਸਟਰਬ ਨਾ ਹੋਵੇ, ਪਰ ਫਿਰ ਵੀ ਸਪੀਕਰ ਦੀ ਆਵਾਜ਼ ਆਉਣ ਲੱਗ ਗਈ ਸੀ। ਜਦੋਂ ਆਵਾਜ਼ ਆਉਣ ਲੱਗ ਜਾਂਦੀ ਹੈ ਫਿਰ ਨਾ ਉਹ ਥੋੜ੍ਹਾ ਆਨੰਦ ਨਹੀਂ ਆਉਂਦਾ ਸੁਣਨ ਵਾਲਿਆਂ ਨੂੰ ਤੇ ਸੁਣਾਉਣ ਵਾਲੇ ਨੂੰ। ਸੋ ਜਦੋਂ ਇਹੋ ਜਿਹੀਆਂ ਉਦਾਹਰਨਾਂ ਦੇ ਕੇ ਸਾਨੂੰ ਕਿਹਾ ਵੀ ਉਹ ਕਾਂਸੀ ਦਾ ਭਾਂਡਾ ਫੁੱਟ ਜਾਂਦਾ, ਇਵੇਂ ਜਿਵੇਂ ਸਾਡੇ ਜਿਹੜੇ ਅਸੀਂ ਬੋਲਦੇ ਹਾਂ, ਅਸੀਂ ਕਾਂਸੀ ਦੇ ਭਾਂਡੇ ਹਾਂ, ਕੈਂਹ ਦੇ ਭਾਂਡੇ ਹਾਂ। ਜਿੰਨਾ ਚਿਰ ਸਾਡੇ 'ਚੋਂ ਆਵਾਜ਼ ਆਉਂਦੀ ਹੈ ਸਹੀ ਹੁੰਦਾ, ਆਵਾਜ਼ ਆਉਂਦੀ ਰਹਿੰਦੀ ਹੈ। ਜਦੋਂ ਇਹ ਸਰੀਰ ਫੁੱਟ ਜਾਂਦਾ ਹੈ, ਇਹ ਰਿਜੈਕਟ ਹੋ ਜਾਂਦਾ ਹੈ, ਤਾਂ ਸਾਡੇ ਵਿੱਚੋਂ ਆਵਾਜ਼ਾਂ ਆਉਣੋਂ ਹਟ ਜਾਂਦੀਆਂ, ਭਾਵ ਸਾਡੀ ਮੌਤ ਹੋ ਜਾਂਦੀ ਹੈ ਤੇ ਸਾਡੇ ਵਿੱਚੋਂ ਆਤਮਾ ਨਾਂ ਦੀ ਕੋਈ ਚੀਜ਼ ਨਿਕਲ ਕੇ ਬਾਹਰ ਨਹੀਂ ਜਾਂਦੀ। ਹੁਣ ਇੱਕ ਵਾਰੀ ਕਹਿ ਦਿੰਦੇ ਨੇ ਜੀ ਜਾਪਾਨ ਦੇ ਵਿੱਚ ਨਾ ਇੱਕ ਬੰਦਾ ਜਦੋਂ ਉਹਦੀ ਮੌਤ ਹੋਣ ਲੱਗੀ, ਉਹਨੂੰ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਵਿੱਚ ਕੈਦ ਕਰ ਲਿਆ। ਇਹ ਨਿਰੇ ਝੂਠ ਤੇ ਤੂਫਾਨ ਨੇ, ਇਹ ਗੱਪ ਨੇ। ਐਡੇ ਵੱਡੇ ਵਿਕਸਿਤ ਦੇਖ ਦੇਸ਼ਾਂ ਦੇ ਵਿੱਚ ਤਾਂ ਕੀ ਇਹ ਤਾਂ ਆਪਣੇ ਮੁਲਕ ਦੇ ਵਿੱਚ ਵੀ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਕਰਨ ਲਈ ਤੁਹਾਨੂੰ ਇਜਾਜ਼ਤ ਨਹੀਂ ਹੈਗੀ ਵੀ ਇਨਸਾਨ ਨੂੰ ਕਿਸੇ ਸ਼ੀਸ਼ਿਆਂ ਦੇ ਵਿੱਚ ਮੌਤ ਵੇਲੇ ਉਹਨੂੰ ਉਹਦਾ ਸਾਹ ਘੁੱਟ ਕੇ ਮਾਰਿਆ ਜਾਵੇ। ਤੇ ਜਾਪਾਨ ਵਰਗੇ ਦੇਸ਼ਾਂ ਦਾ ਨਾਂ ਤਾਂ ਅਸੀਂ ਐਂ ਲੈ ਦਿੰਦੇ ਹਾਂ ਵੀ ਉੱਥੇ ਕਿਹੜਾ ਕਿਸੇ ਨੇ ਪੁੱਛਣਾ, ਜਾ ਕੇ ਗੱਪ ਹੀ ਵੱਢਣਾ, ਗੱਪ ਵੱਢ ਕੇ ਲੋਕਾਂ ਦੇ ਵਿੱਚ ਫੈਲਾ ਦਿੰਦੇ ਹਾਂ ਜੀ। ਉਹ ਸ਼ੀਸ਼ਿਆਂ ਦੇ ਵਿੱਚ ਜਦੋਂ ਮੌਤ ਹੋਣ ਲੱਗੀ ਬੰਦੇ ਦੀ, ਉਸ ਨੂੰ ਵਿੱਚ ਰੱਖਤਾ ਤੇ ਉਹ ਵਿੱਚੋਂ ਆਤਮਾ ਨਿਕਲੀ, ਧੂੰਆਂ ਬਣਿਆ, ਚਾਰੇ ਪਾਸੇ ਦਿੱਤਾ ਗੇੜਾ ਤੇ ਮਗਰੋਂ ਬੁ- ਬੁਲਟ ਉਹ ਜਿਹੜਾ ਸੀਸਾ ਸੀ ਉਹ ਫੁੱਟ ਗਿਆ, ਇਸ ਕਰਕੇ ਆਤਮਾ ਨੂੰ ਕੈਦ ਨਹੀਂ ਕਰ ਸਕੇ। ਲਓ, ਐਡੇ ਵੱਡੇ ਝੂਠ। ਤੇ ਨਾਲੇ ਆਖਣਗੇ ਆਤਮਾ ਜੀ ਹਾਥੀ ਦੇ ਵਿੱਚ ਵੀ ਉਹੀ ਹੁੰਦੀ ਹੈ ਤੇ ਕੀੜੀ ਦੇ ਵਿੱਚ ਵੀ ਉਹੀ ਹੁੰਦੀ ਹੈ। ਇੱਥੋਂ ਫਿਰ ਗੁਰਮੁਖ ਪਿਆਰਿਓ, ਜੇ ਤੁਹਾਨੂੰ ਇੰਨਾ ਹੀ ਪਤਾ ਵੀ ਇੱਕੋ ਜਿਹੀ ਹੁੰਦੀ ਆਤਮਾ, ਇੱਕ ਬੰਦੇ ਦੀ ਆਤਮਾ ਨੇ ਬੁਲਟ ਪ੍ਰੂਫ ਸੀਸਾ ਭੰਨਤਾ, ਤਾਂ ਤੁਸੀਂ ਇਉਂ ਕਰੋ, ਮੱਖੀਆਂ ਲੈ ਕੇ ਨਾ ਇੱਕ ਬੋਤਲ ਦੇ ਵਿੱਚ ਏਅਰ ਟਾਈਟ ਕਰ ਦਿਓ ਉਹਨੂੰ, ਤੇ ਜਦੋਂ ਉਹ ਮਰ ਗਈਆਂ ਤੇ ਉਹ ਤਾਂ ਘੱਟ ਤੋਂ ਘੱਟ ਵੀਹ ਮੱਖੀਆਂ ਹੋਣਗੀਆਂ, ਤੇ ਉਹਨਾਂ ਦੀ ਆਤਮਾ ਇੱਕ ਬੋਤਲ ਨੂੰ ਭੰਨ ਦੇ, ਤਾਂ ਜਿਹੜਾ ਤੁਸੀਂ ਸਜ਼ਾ ਲਾਉਣੀ ਹੋਈ, ਡੰਡ ਲਾਉਣਾ ਹੋਇਆ, ਮੈਂ ਝੱਲਣ ਨੂੰ ਤਿਆਰ ਹਾਂ।
ਮਤਲਬ ਕੀ ਹੈ, ਇਹ ਗੱਪ ਨੇ, ਇੱਦਾਂ ਦਾ ਕੁਛ ਨਹੀਂ। ਚੂਹਿਆਂ ਨੂੰ ਤੁਸੀਂ ਐਂ ਕਰੋ, ਚੂਹਿਆਂ ਨੂੰ ਤੁਸੀਂ ਇੱਕ ਲੋਹੇ ਕੰਚ ਦੇ ਜਾਰ 'ਚ ਬੰਦ ਕਰ ਦਿਓ ਤੇ ਜੇ ਉਹ ਮਰ ਗਏ, ਭੁੱਖੇ ਮਰਨ ਜਾਣਗੇ, ਉਦੋਂ ਬਾਅਦ ਉਹ ਸੀਸਾ ਫੁੱਟ ਕੇ ਦਿਖਾਵੇ। ਏਡੇ ਵੱਡੇ ਗੱਪ, ਤੇ ਨਾ ਇਹਨਾਂ ਨੂੰ ਗੁਰਬਾਣੀ ਮੰਨਦੀ ਹੈ ਤੇ ਨਾ ਇਹਨਾਂ ਨੂੰ ਸਾਇੰਸ ਮੰਨਦੀ। ਇਹ ਸਾਡੇ ਪੁਜਾਰੀਆਂ ਦੇ ਗੱਪ ਨੇ, ਲੋਕਾਂ ਨੂੰ ਡਰਾ ਕੇ, ਲੋਕਾਂ ਨੂੰ ਆਤਮਾ ਦਾ ਅੱਗੇ ਪੀੜੀ ਜਾਊਗੀ, ਅੱਗੇ ਮਾਰੀ ਜਾਊਗੀ, ਫਿਰ ਤੁਸੀਂ ਇੱਦਾਂ ਕਰੋ, ਸਾਨੂੰ ਦਾਨ ਦੇ ਦਿਓ, ਅਸੀਂ ਤੁਹਾਡੇ ਆਤਮਾ ਦਾ ਜਿਹੜਾ ਲਾਇਸੈਂਸ ਉਹਦਾ ਦੁੱਖ ਹੈ ਜਿਹੜਾ ਉਹ ਸੁੱਖ ਦੇ ਵਿੱਚ ਕਰ ਦਿਆਂਗੇ, ਫਿਰ ਤੁਹਾਡੀਆਂ ਜੂਨਾਂ ਕੱਟ ਦਿਆਂਗੇ। ਕੋਈ ਜੂਨ ਨਹੀਂ ਹੈ। ਬਾਅਦ ਦੇ ਵਿੱਚ ਮਰਨ ਤੋਂ ਬਾਅਦ ਕੋਈ ਚੁਰਾਸੀ ਲੱਖ ਜੂਨ ਨਹੀਂ। ਜੇ ਹਾਂ, ਗੁਰਬਾਣੀ ਵਿੱਚ ਜਿਹੜਾ ਚੁਰਾਸੀ ਲੱਖ ਸ਼ਬਦ ਆਇਆ ਉਹ ਲੱਖਾਂ ਚੁਰਾਸੀ ਹੈ। ਉਹ ਅਸੀਂ ਉਹ ਜੂਨਾਂ ਐਸੇ ਸਰੀਰ ਦੇ ਵਿੱਚ ਕੁੱਤੇ ਬਿੱਲੇ ਬਣ ਕੇ ਭੌਂਕਦੇ ਭੌਂਕਦੇ ਹਾਂ, ਭੁਗਤਦੇ ਹਾਂ, ਤੇ ਸੱਪ ਵੀ ਅਸੀਂ ਇਸੇ ਸਰੀਰ ਦੇ ਵਿੱਚ ਬਣਦੇ ਹਾਂ। ਇਹ ਆਪਾਂ ਵੀਡੀਓ ਪਾ ਚੁੱਕੇ ਹਾਂ। ਸੋ ਇੱਦਾਂ ਦੀਆਂ ਵੀਡੀਓ ਸੁਣਨ ਦੇ ਲਈ ਤੁਸੀਂ ਆਪਣਾ ਜਿਹੜਾ ਚੈਨਲ ਹੈ ਸਬਸਕ੍ਰਾਈਬ ਕਰ ਲਓ। ਆਪਾਂ ਲਾਈਵ ਹੋ ਕੇ ਪਾਇਆ ਕਰਾਂਗੇ ਜ਼ਿਆਦਾਤਰ ਇਹੋ ਜਿਹੇ ਨੁਕਤੇ ਜਿਹੜੇ ਗੁੰਝਲਦਾਰ ਨੇ, ਬਾਣੀ ਮੁਤਾਬਕ ਉਹਨਾਂ ਦੇ ਤੁਹਾਨੂੰ ਜਵਾਬ ਦੇਵਾਂਗੇ। ਅੱਜ ਮੈਂ ਥੋੜ੍ਹਾ ਜਿਹਾ ਇੱਧਰ ਡਿਸਟਰਬ ਹੋ ਗਿਆ ਸੀਗਾ, ਮੈਨੂੰ ਲੱਗਦਾ ਵੀ ਆਪਣੇ ਆਪ ਨੂੰ ਮੈਨੂੰ ਤਸੱਲੀ ਜਿਹੀ ਨਹੀਂ ਹੋਈ ਵੀ ਇਸ ਗੱਲ ਦੀ ਕਲੀਅਰ ਹੋ ਗਈ ਹੋਵੇ। ਪਰ ਜੇ ਤੁਹਾਨੂੰ ਵਧੀਆ ਲੱਗੇ ਤਾਂ ਸਬਸਕ੍ਰਾਈਬ ਵੀ ਕਰ ਦਿਓ, ਅੱਗੇ ਸ਼ੇਅਰ ਕਰ ਦਿਓ ਜੋ ਵੀ ਤੁਹਾਨੂੰ ਠੀਕ ਲੱਗਦਾ। ਤੇ ਇੱਦਾਂ ਆਪਾਂ ਇਹੋ ਜਿਹੇ ਨੁਕਤੇ ਪਹਿਲਾਂ ਵੀ ਆਪਾਂ ਪਾਏ ਹੋਏ ਨੇ ਵੀ ਬੱਚੇ ਮੰਦਬੁੱਧੀ ਕਿਉਂ ਹੋ ਜਾਂਦੇ ਆ ਜੰਮਣ ਤੋਂ, ਅੰਗਹੀਣ ਕਿਉਂ ਹੋ ਜਾਂਦੇ ਆ, ਨਰਕ ਸੁਰਗ ਹੁੰਦਾ ਕਿ ਨਹੀਂ ਹੁੰਦਾ। ਉਹ ਸਾਰੀਆਂ ਵੀਡੀਓ ਦੇਖਣ ਦੇ ਲਈ Labh Singh Mansa ਨਾਂ ਦਾ ਜਿਹੜਾ ਆਪਣਾ ਐਸ ਚੈਨਲ ਹੈ, YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਕੋਲ ਅਪਡੇਟ ਵੀ ਜਿਹੜੀਆਂ ਵੀਡੀਓ ਨੇ ਉਹ ਆਉਂਦੀਆਂ ਰਹਿਣ ਤੇ ਤੁਸੀਂ ਸੁਣਦੇ ਰਹੋ, ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।